ਹੈਲੋ, ਹਾਈ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਜੀ। ਸੂਟਸ ਦਾ offer ਲੈ ਕੇ ਆਏ ਹਾਂ ਅੱਜ handwork ਵਾਲੇ ਸੂਟਸ ਤੇ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੈ। handwork ਦਾ ਸੂਟ ਰਹਿਣ ਵਾਲਾ, ਪਿਓਰ ਵਿਸਕੋਸ ਕਰੇਪ ਦਾ ਫੈਬਰਿਕ ਹੋਏਗਾ। ਦੁਪੱਟੇ ਤੁਸੀਂ ਦੇਖ ਸਕਦੇ ਹੋ, ਸੇਮ ਜੋ ਤੁਹਾਨੂੰ ਦਿਖ ਰਹੇ ਸੇਮ ਆਣਗੇ। ਔਰਗੈਂਜ਼ਾ ਦਾ ਦੁਪੱਟਾ ਹੋਏਗਾ ਤੇ ਦੁਪੱਟੇ ਨੂੰ ਫੋਰ ਸਾਈਡ ਲੇਸ ਲੱਗੀ ਆਏਗੀ, ਕਿਰਨ ਲੇਸ, ਤੇ ਸੈਂਟਰ ਦੇ ਵਿੱਚ ਵੀ ਮਤਲਬ ਛੋਟੀਆਂ-ਛੋਟੀਆਂ ਲੈਸਾਂ ਨਾਲ ਆਪਾਂ ਜਿਹੜੀ ਕਿ ਡਿਜ਼ਾਈਨਿੰਗ ਕੀਤੀ ਹੋਈ ਆ। ਤੇ ਜਿਹੜਾ ਇਹਦਾ ਵਰਕ ਹੈਗਾ ਨੈਕ ਤੇ ਹੈ ਤੇ ਸਲੀਵਸ ਫੁੱਲ ਹੈਵੀ ਤੇ ਬਾਟਮ ਵੀ ਫੁੱਲ ਹੈਵੀ ਆਏਗੀ, ਫੁੱਲ ਹੈਵੀ ਬਾਟਮ। ਜਿਹੜਾ ਵਰਕ ਤੁਸੀਂ ਦੇਖ ਰਹੇ ਹੋ ਬਹੁਤ ਹੀ ਸੋਹਣਾ ਹੈਗਾ, ਫਿਨਿਸ਼ਿੰਗ ਦੇ ਨਾਲ ਕੀਤਾ ਹੋਇਆ ਹੈਗਾ। ਇਹ ਡੈਂਟਿੰਗ ਵਾਲਾ ਫੈਬਰਿਕ ਹੈਗਾ, ਬਹੁਤ ਹੀ ਸੋਹਣਾ। ਤਾਂ ਇਸ ਵਿੱਚ ਪੈਨਲ ਜਾ ਰਹੇ ਨੇ। ਨੈਕਸਟ ਇਹ ਖਾਦੀ ਦੇ ਉੱਪਰ, ਬਾਟਮ ਖਾਦੀ ਦੀ ਹੈ, ਸ਼ਰਟ ਔਰਗੈਂਜ਼ਾ ਦਾ। ਨੈਕਸਟ ਵਾਲੇ ਜਿਹੜੇ ਤੁਸੀਂ ਦੇਖ ਰਹੇ ਹੋ, ਇਹ ਆਪਣਾ ਕਰੇਪ ਦਾ ਫੈਬਰਿਕ ਰਹਿਣ ਵਾਲਾ ਤੇ ਔਰਗੈਂਜ਼ਾ ਦੇ ਦੁਪੱਟੇ ਆ। ਇਹ ਸਾਰੇ ਸੂਟ ਤੁਹਾਨੂੰ ਬਹੁਤ ਹੀ ਰੀਜ਼ਨੇਬਲ ਪ੍ਰਾਈਸਿਸ ਦੇ ਵਿੱਚ ਮਿਲਣਗੇ ਜੀ। ਬਹੁਤ ਹੀ ਸੋਹਣੇ ਕਲਰ ਕੰਬੀਨੇਸ਼ਨ। ਇਸ ਦੇ ਵਿੱਚ ਕਲਰ ਕੰਬੀਨੇਸ਼ਨ ਤੁਹਾਨੂੰ ਇਸ video ਤੋਂ ਬਿਨਾਂ ਹੋਰ ਵੀ ਬਹੁਤ ਜ਼ਿਆਦਾ ਮਿਲ ਜਾਣਗੇ। ਅਗਰ ਤੁਸੀਂ ਇੰਟਰਸਟਿਡ ਹੋ ਤਾਂ WhatsApp ਤੇ ਆਪਾਂ ਨੂੰ ਜੁਆਇਨ ਕਰ ਸਕਦੇ ਹੈਗੇ ਹੋ ਤੇ ਕਲਰਸ ਮੰਗਵਾ ਸਕਦੇ ਹੋ। ਹੋਰ ਵੀ ਮੰਗਵਾਉਣੇ ਹੋਣ ਤਾਂ ਤੁਸੀਂ। ਕਲਰ ਬਹੁਤ ਹੀ ਸੋਹਣੇ, ਕੰਟਰਾਸਟ ਬਹੁਤ ਹੀ ਸੋਹਣੇ। ਜਿਹੜਾ ਇਹ ਡਿਜ਼ਾਈਨ ਹੈ ਸੁਪਰ ਹਿੱਟ ਹੈ ਜੀ, ਬਹੁਤ ਹੀ ਜ਼ਿਆਦਾ ਟ੍ਰੈਂਡਿੰਗ 'ਚ ਰਿਹਾ ਇਹ ਵਾਲਾ ਡਿਜ਼ਾਈਨ। ਨੈਕਸਟ ਤੁਸੀਂ ਇਸ ਵਿੱਚ ਕਸਟਮਾਈਜੇਸ਼ਨ ਵੀ ਕਰਵਾ ਸਕਦੇ ਹੈਗੇ ਹੋ। ਬਾਕੀ ਜਿਹੜਾ offer ਹੈਗਾ ਆਪਣਾ, ਉਹ ਇਹਨਾਂ ਸੂਟਾਂ ਤੇ ਹੀ ਹੈਗਾ, ਇਸ ਵਿੱਚ ਕਸਟਮਾਈਜੇਸ਼ਨ ਅਵੇਲੇਬਲ ਨਹੀਂ ਹੈਗੀ ਜੀ। ਕਲਰ ਕੰਬੀਨੇਸ਼ਨ ਬਹੁਤ ਹੀ ਸੋਹਣੇ ਨੇ, ਮੋਸਟਲੀ ਸਾਰੇ ਹੀ ਕਲਰ ਇਹਨਾਂ ਵਿੱਚ ਐਡ ਆਨ ਕੀਤੇ ਗਏ ਨੇ। ਨਿਊਡ ਸ਼ੇਡਸ ਵੀ ਤੁਹਾਨੂੰ ਮਿਲ ਜਾਣਗੇ, ਪੈਸਟਲ ਸ਼ੇਡਸ ਵੀ ਮਿਲ ਜਾਣਗੇ ਇਹਨਾਂ ਦੇ ਵਿੱਚ। ਆ ਸੇਮ ਡੰਮੀ ਤੇ ਲੱਗਿਆ ਹੋਇਆ ਸੂਟ ਤੁਹਾਨੂੰ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਵਿੱਚ ਮਿਲੇਗਾ, ਫੁੱਲ handwork ਹੋਏਗਾ। ਓਨਲੀ handwork ਦੇ ਪ੍ਰਾਈਸ ਵਿੱਚ ਤੁਹਾਨੂੰ ਪੂਰਾ suit with fabric, with dupatta, with lacing ਮਿਲੇਗਾ। ਇਸ ਦਾ ਪ੍ਰਾਈਸ ਕੋਈ ਚਾਰ ਹਜ਼ਾਰ, ਪੈਂਤੀ ਸੌ, ਤਿੰਨ ਹਜ਼ਾਰ ਨਹੀਂ ਹੈਗਾ, ਬਹੁਤ ਘੱਟ ਪ੍ਰਾਈਸਿਸ ਦੇ ਹੈ। ਜੇ ਤੁਸੀਂ ਲੈਣਾ ਚਾਹੁੰਦੇ ਹੋ, ਇੰਟਰਸਟਿਡ ਹੋ, ਤਾਂ ਸਕਰੀਨਸ਼ਾਟ ਲੈ ਕੇ ਜੋ ਨੰਬਰ ਸਕਰੀਨ ਤੇ ਚੱਲ ਰਿਹਾ ਉਸ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੈਗੇ ਹੋ। ਕੈਸ਼ ਔਨ ਡਿਲੀਵਰੀ ਬਿਲਕੁਲ ਨਹੀਂ ਹੈਗੀ ਜੀ, ਪੇਮੈਂਟ ਐਡਵਾਂਸ 'ਚ ਆਨਲਾਈਨ ਹੀ ਹੋਏਗੀ ਤੇ ਸਾਰੇ ਹੀ ਸੂਟਾਂ ਨੂੰ ਲਾਈਨਿੰਗ ਲੱਗੇਗੀ ਜੀ, ਕਿਉਂਕਿ ਪਾਰਟੀ ਵੇਅਰ ਕਲੈਕਸ਼ਨ ਆ। ਇਹ ਔਰਗੈਂਜ਼ਾ ਦਾ ਸ਼ਰਟ ਹੈ, ਨਾਲ ਸਿਲਕ ਦੀ ਬਾਟਮ ਹੈ। ਇਹ ਬਹੁਤ ਹੀ ਸੋਹਣਾ ਮਤਲਬ ਡੋਟਸ ਵਾਲਾ ਔਰਗੈਂਜ਼ਾ ਰਹਿਣ ਵਾਲਾ, ਤਿੱਲੇ ਦੀ ਡੋਟਸ ਇਹਦੇ ਵਿੱਚ, ਮਲਟੀ ਦੁਪੱਟਾ, ਦੁਪੱਟੇ ਨੂੰ ਲੇਸਿਸ ਲੱਗੀਆਂ ਹੋਈਆਂ ਨੇ ਤੇ ਜਿਹੜੀ ਬਾਟਮ ਹੈ ਸਿਲਕ ਦੀ ਹੈ ਜੀ, ਤੇ ਉਹਦੇ ਬਾਟਮ ਤੇ ਵੀ ਫੁੱਲ ਹੈਵੀ ਵਰਕ ਹੈ, handwork ਰਹਿਣ ਵਾਲਾ ਹੈ, ਪਿਓਰ ਦਾ ਫੈਬਰਿਕ ਹੋਏਗਾ। ਦੁਪੱਟਾ ਬਹੁਤ ਸੋਹਣਾ ਰੈਡੀ ਕੀਤਾ ਹੋਇਆ ਨੇ ਤੇ ਤੁਹਾਨੂੰ ਬਹੁਤ ਹੀ ਘੱਟ ਪ੍ਰਾਈਸਿਸ 'ਚ ਦੇ ਰਹੇ ਹਾਂ offer ਦੇ ਵਿੱਚ। ਜਿਨ੍ਹਾਂ ਨੇ ਵੀ ਲੈਣਾ ਲੈ ਸਕਦੇ ਹੋ। ਬਾਕੀ ਜਿਹੜੇ ਵੀ ਭੈਣਾਂ ਨੇ ਰੀਸੇਲਿੰਗ ਦਾ ਕੰਮ ਕਰਨਾ ਹੈ, ਘਰ ਬੈਠ ਕੇ ਆਨਲਾਈਨ ਕੰਮ ਕਰਨਾ, ਉਹ ਸਾਡੇ ਨਾਲ ਜੁਆਇਨ ਹੋ ਸਕਦੇ ਹੋ। Thank you so much video ਦੇਖਣ ਨੂੰ।